ਸਾਰੇ ਪੋਪੂਰ ਇਲਾਕਾ ਨਿਵਾਸੀਆਂ ਨੂੰ ਬਤੌਰ ਡਿਪਟੀ ਕਮਿਸ਼ਨਰ ਜਲੰਧਰ ਇਹ ਦੱਸਣਾ ਚਾਹੁੰਦਾ ਹੈ ਕਿ ਅਸੀਂ ਪਿਛਲੇ ਕਈ ਦਿਨਾਂ ਤੋਂ ਇਹ ਕੋਸ਼ਿਸ਼ ਕਰ ਰਹੇ ਸੀਗੇ ਕਿ ਜਿਹੜਾ ਬੋਇਲਰ ਲੱਗਿਆ ਹੋਇਆ ਹੈ ਪੋਪੂਰ ਦੇ ਵਿੱਚ ਉੱਥੋਂ ਜਿਹੜੀ ਕਾਲੀ ਰਾਖ ਨਿਕਲਦੀ ਹੈ ਸਵਾ ਨਿਕਲਦੀ ਆ ਉਹਦੇ ਲਈ ਕੋਈ ਹੱਲ ਕੀਤਾ ਜਾਵੇ ਤਾਂ ਅਸੀਂ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਵੀ ਬੇਨਤੀ ਕੀਤੀ ਸੀਗੇ ਇਸ ਬਾਰੇ ਜਿਹੜੇ ਨਿਰਦੇਸ਼ ਜਾਰੀ ਕੀਤੇ ਜਾਣ ਤੇ ਮੈਨੂੰ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਇਸ ਰਾਖ ਸੰਬੰਧੀ ਸਾਨੂੰ ਪলিউਸ਼ਨ ਕੰਟਰੋਲ ਬੋਰਡ ਤੋਂ ਇੱਕ ਆਰਡਰ ਜਾਰੀ ਹੋਇਆ ਹੈ ਜਿਦੇ ਵਿੱਚ ਉਹਨਾਂ ਨੇ ਬੋਇਲਰ ਵਾਲਿਆਂ ਨੂੰ ਇਹ ਕਹ ਆ ਗਿਆ ਹੈ ਕਿ ਬੈਂਕ ਗਾਰੰਟੀ ਆਪਣੀ ਉਹ ਜਮ੍ਹਾਂ ਕਰਾਉਣਗੇ ਤੇ ਜੇ ਉਹ ਵਿਕ ਦੇ ਵਿੱਚ ਕਦੇ ਵੀ ਕਾਲੀ ਸੁਆਹ ਨਿਕਲੀ ਗਈ ਬੋਇਲਰ ਤੋਂ ਤਾਂ ਉਸ ਦੇ ਖਿਲਾਫ ਪੀਪੀਸੀਬੀ ਦੇ ਨਿਯਮਾਂ ਤਹਿਤ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਵੱਲੋਂ ਬੋਇਲਰ ਬੰਦ ਕਰਨ ਦੀ ਵੀ ਜਿਹੜੀ ਹੈ ਚੇਤਾਵਨੀ ਦਿੱਤੀ ਗਈ ਹੈ ਜਿਸ ਸੰਬੰਧੀ ਮੇਰੇ ਵੱਲੋਂ ਵੀ ਸਾਡੇ ਜਿਹੜੇ ਲੋਕਲ ਐਕਸੀਡੈਂਸ ਨੇ ਉਸ ਉਹਨਾਂ ਨੂੰ ਇਹ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਇੱਕ ਤਾਈਮੇਡੀਟਲੀ ਨਾ ਤੋਂ ਬੈਂਕ ਗਰੰਟੀ ਜਮ੍ਹਾਂ ਕਰਵਾਈ ਜਾਵੇ ਐਂਡ ਰੈਗੂਲਰ ਪੜਤਾਲ ਕੀਤੀ ਜਾਵੇ ਕਿ ਜੇ ਉਹਦੇ ਵਿੱਚ ਕਾਲੀ ਸਵਾ ਨਿਕਲਦੀ ਹੈ ਤੇ ਨਿਯਮਾਂ ਤਹਿਤ ਉਸ ਤੇ ਇਮੀਡੀਏਟ ਕਾਰਵਾਈ ਵੀ ਕਰਵਾਈ ਜਾਵੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਦਿੰਦਾ ਹਾਂ ਕਿ ਜਿਹੜਾ ਬੋਇਲਰ ਦੇ ਨਾਲ ਜਾਂ ਕੋਈ ਵੀ ਉੱਤੇ ਪ੍ਰਦੂਸ਼ਣ ਦੀ ਸਮੱਸਿਆ ਹੋਵੇਗੀ ਪ੍ਰਸ਼ਾਸਨ ਸਦਾ ਵੀ ਤੁਹਾਡੇ ਨਾਲ ਖੜਾ ਹੈ ਤੇ ਉਹਦੇ ਖਿਲਾਫ ਅਸੀਂ ਕਾਰਵਾਈ ਵੀ ਕਰਾਂਗੇ ਨਾਲ ਹੀ ਮੈਂ ਤੁਹਾਨੂੰ ਇਹ ਵੀ ਅਪੀਲ ਕਰਦਾ ਹਾਂ ਕਿ ਜਿਹੜੇ ਮਾਨਯੋਗ ਹਾਈ ਕੋਰਟ ਦੇ ਆਦੇਸ਼ ਹੋਏ ਨੇ ਉਹਨਾਂ ਦੀ ਆਪਾ ਉਹਨਾਂ ਦੇਸ਼ਾਂ ਦੀ ਪਾਲਣਾ ਕੀਤੀ ਜਾਵੇ ਜੇ ਆਪਣੇ ਇਲਾਕੇ ਦੇ ਵਿੱਚ ਕੋਈ ਵੀ ਪ੍ਰੋਡਕਸ਼ਨ ਸੰਬੰਧੀ ਕਿਸੇ ਵੀ ਪਲਾਂਟ ਤੋਂ ਕੋਈ ਸਮੱਸਿਆ ਆਉਂਦੀ ਹੈ ਤਾਂ ਪੋਲੂਸ਼ਨ ਬੋਰਡ ਤੇ ਸਾਡਾ ਸਾਰੇ ਜਿਹੜੇ ਵਿਭਾਗਾਂ ਦੀ ਟੀਮਾਂ ਦੇ ਅਧਿਕਾਰੀ ਨੇ ਉਹ ਇਮੀਡੀਏਟਲੀ ਉਸਤੇ ਮੇਰੇ ਨਿਰਦੇਸ਼ਾਂ ਅਨੁਸਾਰ ਐਕਸ਼ਨ ਲੈਣਗੇ ਤੁਹਾਨੂੰ ਇਸ ਬਾਰੇ ਕੋਈ ਵੀ ਕਿਸੇ ਵੀ ਬਨਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੁਹਾਡੇ ਸਾਰਿਆਂ ਦੇ ਨਾਲ Вот он.